ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕੋਈ ਕਹਿੰਦਾ ਹੈ ਨਾ ਵੀ ਮੈਂ ਦੂਜੇ ਨਾਲੋਂ ਵੱਖ ਹਾਂ, ਤੇ ਉਹ ਆਪਣੇ ਵੱਖ ਹੋਣ ਦੇ ਸਬੂਤ ਪੇਸ਼ ਕਰਦਾ ਹੈ, ਤੇ ਸਬੂਤ ਹੋਣੇ ਵੀ ਚਾਹੀਦੇ ਨੇ। ਐਗਜ਼ਾਮਪਲ, ਉਹਦੀ ਚਮੜੀ ਦਾ ਰੰਗ ਦੂਜੇ ਨਾਲੋਂ ਵੱਖ ਹੈ, ਉਹਦਾ ਨਕਸ਼ੋ ਨਿਗਾਰ ਦੂਜੇ ਨਾਲੋਂ ਵੱਖ ਹੈ, ਉਹਦੇ ਬਹਿਣ ਉੱਠਣ ਦਾ ਢੰਗ ਤਰੀਕਾ ਦੂਸਰੇ ਨਾਲੋਂ ਵੱਖ ਹੈ, ਜਾਂ ਉਹਦੀ ਗੱਲਬਾਤ ਕਰਨ ਦਾ ਤੌਰ ਤਰੀਕਾ ਵੱਖ ਹੈ, ਉਹਦੀ ਪੜ੍ਹਾਈ ਲਿਖਾਈ ਤਾਲੀਮ ਉਹਦੇ ਨਾਲੋਂ ਵੱਖ ਹੈ, ਉਹਦੇ ਸੋਚਣ ਦਾ ਢੰਗ ਉਹਦੇ ਨਾਲੋਂ ਵੱਖ ਹੈ, ਉਹਦਾ ਘਰ ਉਹਦੇ ਨਾਲੋਂ ਵੱਖ ਹੈ, ਉਹਦੀ ਜੌਬ ਉਹਦੇ ਨਾਲੋਂ ਵੱਖ ਹੈ। ਇੱਕ ਨਹੀਂ, ਬੜੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ ਤੇ ਬੰਦਾ ਕਹਿ ਦਿੰਦਾ ਹੈ ਕਿ ਆਹ ਇਹਦੇ ਵਰਗਾ ਨਹੀਂ ਹੈ, ਇਹਦੇ ਨਾਲੋਂ ਵੱਖ ਹੈ। ਹੁਣ ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਸਾਡੀ ਸਿੱਖ ਕੌਮ ਵੱਖਰੀ ਹੈ, ਤੇ ਸਾਨੂੰ ਸਬੂਤ ਦੇਣੇ ਪੈਣਗੇ ਨਾ ਵੀ ਅਸੀਂ ਵੱਖਰੇ ਕਿਉਂ ਆ। ਅਸੀਂ ਹਿੰਦੂਆਂ ਨਾਲੋਂ, ਮੁਸਲਮਾਨ ਵੀਰਾਂ ਨਾਲੋਂ ਜੇ ਅਸੀਂ ਵੱਖਰੇ ਹਾਂ, ਤੇ ਸਾਨੂੰ ਸਬੂਤ ਪੇਸ਼ ਕਰਨਾ ਪਏਗਾ ਵੀ ਅਸੀਂ ਵੱਖਰੇ ਕਿਉਂ ਆ। ਤੋ ਮੈਂ ਇੱਕ ਗੱਲ ਇੱਥੇ ਹੋਰ ਕਰ ਦਿਆਂ, ਕੇਵਲ ਬਾਹਰੀ ਤੌਰ ਦੇ ਉੱਤੇ ਨਹੀਂ, ਬਾਹਰੀ ਤੌਰ ਨੂੰ ਤੇ gurbani ਦੇ ਅੰਦਰ ਮਾਨਤਾ ਹੀ ਨਹੀਂ ਹੈ। ਬਾਹਰੀ ਤੌਰ ਤੇ ਕਿਸੇ ਧਰਮ ਦਾ ਅਨੁਯਾਈ ਮੰਨਣ ਵਾਲਾ ਕੀ ਪਾਉਂਦਾ ਹੈ, ਕੀ ਖਾਂਦਾ ਹੈ, ਕਿੱਦਾਂ ਰਹਿੰਦਾ ਹੈ, ਇਹਦੇ ਉੱਤੇ gurbani ਦੀ ਬਹੁਤੀ ਗੱਲਬਾਤ ਨਹੀਂ ਹੈ। gurbani ਦੀ ਜਿਹੜੀ ਗੱਲਬਾਤ ਹੈ ਨਾ, ਜ਼ਿਆਦਾਤਰ ਉਹ ਮਨ ਦੇ ਉੱਤੇ ਹੈ, ਸੁਭਾਅ ਦੇ ਉੱਤੇ ਹੈ, ਸੋਚ ਦੇ ਉੱਤੇ ਹੈ। ਤੇ ਜੇ ਤੁਸੀਂ ਵੱਖ ਕਹਿੰਦੇ ਹੋ ਵੀ ਮੈਂ ਇਹ ਦੂਜੇ ਬੰਦੇ ਨਾਲੋਂ, ਗੁਆਂਢੀ ਨਾਲੋਂ ਵੱਖ ਹਾਂ, ਇਹਦੇ ਨਾਲੋਂ ਵੱਖ ਹਾਂ, ਉਹਦੇ ਨਾਲੋਂ ਵੱਖ ਹਾਂ, ਤੇ ਫਿਰ ਸਬੂਤ ਪੇਸ਼ ਕਰੋ ਵੀ ਵੱਖ ਕਿੱਦਾਂ ਹੋ। ਖੈਰ, ਮੈਂ ਗੱਲ ਕਰ ਰਿਹਾ ਵੀ ਅਸੀਂ ਕਹਿ ਦਿੰਦੇ ਹਾਂ ਜੀ ਵੇਖੋ ਸਾਡੀ ਸਿੱਖ ਕੌਮ ਵੱਖਰੀ ਹੈ, ਅਸੀਂ ਵੱਖਰੇ ਕਿੱਦਾਂ ਆ? ਮੈਂ ਦੋ, ਚਾਰ, ਪੰਜ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹਾਂਗਾ। ਵਖਰੇਵਾਂ ਬਣਦਾ ਹੈ ਪੂਜਾ ਦੇ ਤਲ ਦੇ ਉੱਤੇ, ਵਖਰੇਵਾਂ ਬਣਦਾ ਹੈ ਮੱਥਾ ਟੇਕਣ ਦੇ ਤਲ ਦੇ ਉੱਤੇ, ਜਿੱਥੇ ਸਾਡਾ ਵਖਰੇਵਾਂ ਨਜ਼ਰ ਨਹੀਂ ਆ ਰਿਹਾ। ਮੰਦਰ ਦੇ ਅੰਦਰ ਮੂਰਤੀ ਪਈ, ਸਾਡੇ ਹਿੰਦੂ ਭੈਣ ਭਰਾ ਉੱਥੇ ਜਾਂਦੇ ਨੇ, ਮੂਰਤੀ ਨੂੰ ਸਿਰ ਝੁਕਾਉਂਦੇ ਨੇ, ਝੁਕਾਉਂਦੇ ਰਹਿਣ, ਜੁਗ ਜੁਗ ਜੀਂਦੇ ਰਹਿਣ, ਉਹਨਾਂ ਦੀ ਪੂਜਾ ਦਾ ਸਾਧਨ ਹੈ, ਉਹ ਕਰਦੇ ਰਹਿਣ, ਉਹਨਾਂ ਨੂੰ ਮੁਬਾਰਕ ਹੈ। ਪਰ ਅਸੀਂ ਵੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰੇ ਦੇ ਅੰਦਰ ਮੂਰਤੀ ਦੀ ਤਰ੍ਹਾਂ ਹੀ ਪੂਜ ਰਹੇ ਹਾਂ ਨਾ। ਮੂਰਤੀ ਦੇ ਕੋਲੋਂ ਗਿਆਨ ਨਹੀਂ ਮਿਲਦਾ, ਉਹਨਾਂ ਦੀ ਸ਼ਰਧਾ ਹੈ, ਉਹਨਾਂ ਦੀ ਇਬਾਦਤ ਹੈ, ਉਹਨਾਂ ਦਾ ਝੁਕਣਾ ਹੈ, ਉਹਨਾਂ ਦਾ ਆਪਣਾ ਭਰੋਸਾ ਹੈ, ਉਹਨਾਂ ਦੀ ਅਕੀਦਤ ਹੈ। ਤੇ ਗੁਰੂ ਗ੍ਰੰਥ ਸਾਹਿਬ ਕੋਲੋਂ ਅਸੀਂ ਕਿਹੜਾ ਗਿਆਨ ਲੈ ਰਹੇ ਹਾਂ? ਕੇਵਲ ਮੱਥਾ ਹੀ ਟੇਕਦੇ ਹਾਂ ਨਾ। ਸਕਰੀਨ ਤੇ ਹੁਕਮਨਾਮਾ ਲਿਖਿਆ ਹੁੰਦਾ ਹੈ, ਬੜੀ ਸ਼ਿੱਦਤ ਦੇ ਨਾਲ ਪੜ੍ਹਦੇ ਹਾਂ ਵੀ ਜਿਵੇਂ ਸਾਰਾ ਹੁਕਮਨਾਮਾ ਆਪਣੇ ਅੰਦਰ ਜਜ਼ਬ ਕਰਕੇ ਘਰ ਨੂੰ ਵਾਪਸ ਚਲੇ ਜਾਣਾ। ਜੀਵਨ ਦੇ ਅੰਦਰ ਕੁਝ ਬਦਲਾਅ ਨਜ਼ਰ ਨਹੀਂ ਆ ਰਿਹਾ। ਸੋਚ ਉੱਥੇ ਹੈ, ਸੁਭਾਅ ਉੱਥੇ ਹੈ, ਕਰਮ ਉੱਥੇ ਹੈ। ਦਾਤਰੀ ਤਿੱਖੀ ਕਰਕੇ ਘਰੋਂ ਸਵੇਰੇ ਤੁਰ ਪੈਂਦਾ ਛਿੱਲ ਲਾਹੁਣ ਵਾਸਤੇ ਲੋਕਾਂ ਦੀ, ਤੇ ਸਕਰੀਨ ਦਾ ਹੁਕਮਨਾਮਾ ਬੜੀ ਸ਼ਿੱਦਤ ਦੇ ਨਾਲ ਪੜ੍ਹਨਾ, ਦਾਤਰੀ ਤੇਰੇ ਬਗਲ ਵਿੱਚ ਹੁੰਦੀ, ਦਾਤਰੀ ਤੇਰੇ ਬਿਜ਼ਨਸ ਦੇ ਉੱਤੇ ਪਈ ਹੁੰਦੀ, ਜਿਹੜਾ ਆਉਂਦਾ ਉਹਨੂੰ ਛਿੱਲਣੋਂ ਬਾਜ ਨਹੀਂ ਆਉਂਦਾ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਤਕਰੀਬਨ ਤਕਰੀਬਨ ਸੁਣ ਲਿਓ ਤੇ ਹਜ਼ਮ ਕਰ ਲਿਓ, ਮੂਰਤੀ ਨਾਲੋਂ ਵੱਧ ਅਸੀਂ ਅਹਿਮੀਅਤ ਨਹੀਂ ਦੇ ਰਹੇ, ਤੇ ਜਿਹੜੇ ਦੇ ਰਹੇ ਨੇ ਉਹਨਾਂ ਨੂੰ ਸ਼ਤ ਸ਼ਤ ਨਮਸਕਾਰ ਹੈ। ਖੈਰ, ਮੂਰਤੀ ਵਾਂਗ ਹੀ ਪੂਜਿਆ ਜਾ ਰਿਹਾ ਹੈ। ਛੋਟੀਆਂ ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਮੈਂ ਅੱਜ ਤੁਹਾਡੇ ਸਾਹਮਣੇ ਜ਼ਿਕਰ ਕਰਾਂਗਾ ਅੱਜ ਦੇ ਇਸ ਟੌਪਿਕ ਦੇ ਅੰਦਰ। ਵਖਰੇਵਾਂ ਬਣਦਾ ਹੈ ਇਸ਼ਟ ਦੇ ਤਲ ਦੇ ਉੱਤੇ, ਸਾਡਾ ਵਖਰੇਵਾਂ ਉੱਥੇ ਹੈ, ਪਰ ਇਸ਼ਟ ਨੂੰ ਮੰਨਣ ਦੇ ਤਲ ਦੇ ਉੱਤੇ ਸਾਡਾ ਕੋਈ ਵਖਰੇਵਾਂ ਨਹੀਂ ਹੈ। ਸਾਡਾ ਇਸ਼ਟ ਵੱਖਰਾ ਹੈ, ਉਹਨਾਂ ਵੀਰਾਂ ਦਾ ਇਸ਼ਟ ਵੱਖਰਾ ਹੈ, ਪਰ ਇਸ਼ਟ ਨੂੰ ਮੰਨਣ ਦੇ, ਇਸ਼ਟ ਨੂੰ ਜਾਣਨ ਦੇ, ਇਸ਼ਟ ਨੂੰ ਪੂਜਣ ਦੇ ਤਲ ਦੇ ਉੱਤੇ ਸਾਡਾ ਵਖਰੇਵਾਂ ਨਜ਼ਰ ਨਹੀਂ ਆ ਰਿਹਾ। ਉੱਥੇ ਅਸੀਂ ਮੇਲ ਖਾ ਜਾਂਦੇ ਹਾਂ। ਸਾਡਾ ਵਖਰੇਵਾਂ ਹੈ ਸਿਧਾਂਤਿਕ ਤੌਰ ਦੇ ਉੱਤੇ, ਪਰ ਸਿਧਾਂਤ ਸਾਡਾ ਵੱਖਰਾ ਹੋਇਆ ਕਰੇਗਾ ਕੀ ਜੇ ਸਾਡਾ ਸਿਧਾਂਤਿਕ ਤਲ ਦੇ ਉੱਤੇ ਵੀ ਉਹਨਾਂ ਦੇ ਨਾਲ ਸਭ ਕੁਝ ਉੱਠਣਾ, ਬਹਿਣਾ, ਚੱਲਣਾ, ਬੋਲਣਾ ਮੇਲ ਖਾ ਰਿਹਾ। ਸਾਡਾ ਵੱਖਰਾ ਕੁਝ ਨਹੀਂ ਤੇ ਫਿਰ ਕਿਵੇਂ ਕਹਿੰਦੇ ਆ ਵੀ ਸਾਡਾ ਸਿਧਾਂਤ ਵੱਖਰਾ? ਵਖਰੇਵਾਂ ਬਣਦਾ ਹੈ ਗਿਆਨ ਦੇ ਤਲ ਦੇ ਉੱਤੇ। ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਅੰਦਰ ਗਿਆਨ ਦਾ ਬੜਾ ਵੱਡਾ ਖਜ਼ਾਨਾ ਤੁਹਾਡੇ ਕੋਲ ਹੈ, ਪਰ ਜਿਸ ਗਿਆਨ ਨੂੰ ਹਰ ਕਸਵੱਟੀ ਤੇ ਪੂਰਾ ਉਤਰਦਾ ਵੇਖ ਰਹੇ ਹੋ, ਅਗਾਂਹ ਵਧੂ ਯੁੱਗ ਦੇ ਅੰਦਰ, ਐਡਵਾਂਸ ਸਦੀ ਦੇ ਅੰਦਰ, ਪੜ੍ਹੇ ਲਿਖੇ ਯੁੱਗ ਦੇ ਅੰਦਰ, ਤਲੀਮ ਯਾਫਤਾ ਸਦੀ ਦੇ ਅੰਦਰ ਉਹ ਗਿਆਨ ਪੂਰੇ ਦਾ ਪੂਰਾ ਹੈ, ਕਿਧਰੇ ਉਹਦੇ ਅੰਦਰ ਕੋਈ ਘਾਟ ਮਹਿਸੂਸ ਨਹੀਂ ਹੁੰਦੀ। ਪਰ ਗਿਆਨ ਪੂਰਾ ਕੀ ਕਰੇਗਾ ਜੇ ਉਹਨੂੰ ਮੰਨਣ ਵਾਲੇ ਸਹੀ ਢੰਗ ਦੇ ਨਾਲ ਮੰਨਣ ਨਾ। ਰੇਸ਼ਮ ਦੇ ਨਾਲ ਅਲਮਾਰੀਆਂ ਭਰੀਆਂ ਹੋਣ ਕੱਪੜਿਆਂ ਦੀਆਂ, ਪਰ ਜੇ ਤੁਸੀਂ ਪਾਓ ਨਾ ਤੇ ਅਲਮਾਰੀਆਂ ਭਰੀਆਂ ਹੋਈਆਂ ਕਰਨਗੀਆਂ ਕੀ? ਤੁਹਾਡੇ ਘਰ ਦੇ ਅੰਦਰ ਭੋਜਨ ਪਾਣੀ ਬਹੁਤ ਪਿਆ ਹੋਵੇ, ਪਰ ਮਰ ਰਹੇ ਹੋਵੋ ਭੁੱਖ ਦੇ ਨਾਲ, ਭੋਜਨ ਖਾਓ ਨਾ ਤੇ ਭੋਜਨ ਕਰੇਗਾ ਕੀ? ਪਾਣੀ ਦੇ ਦਰਿਆ, ਝੀਲਾਂ, ਤਲਾਬ ਭਰੇ ਹੋਣ, ਪਰ ਤੁਸੀਂ ਮਰ ਰਹੇ ਹੋ ਪਿਆਸ ਦੇ ਨਾਲ ਤੇ ਪਾਣੀ ਦਾ ਲਾਭ ਕੀ ਹੋਇਆ? ਗਿਆਨ ਦਾ ਲਾਭ ਤਾਂ ਹੈ ਜੇ ਵਰਤੋਂ ਵਿੱਚ ਆ ਗਈ, ਗੱਡੀ ਦਾ ਲਾਭ ਤਾਂ ਹੈ ਵਰਤੋਂ ਵਿੱਚ ਆ ਜਾਏ, ਭੋਜਨ ਦਾ ਲਾਭ ਤਾਂ ਹੈ ਵਰਤੋਂ ਵਿੱਚ ਆ ਜਾਏ। ਤਾਂ ਮੈਂ ਗੱਲ ਕਰ ਰਿਹਾ ਸਾਂ ਵੀ ਗਿਆਨ ਹੈ, ਪਰ ਜੇ ਗਿਆਨ ਤੁਹਾਡੇ ਵਰਤਨ ਵਿੱਚ ਨਹੀਂ ਤੇ ਫਿਰ ਤੁਹਾਨੂੰ ਲਾਭ ਕੀ? ਫਿਰ ਜਿਵੇਂ ਦੂਜਾ ਮੱਥਾ ਟੇਕਦਾ ਹੈ, ਤੁਸੀਂ ਵੀ ਟੇਕ ਰਹੇ ਹੋ, ਨਾ ਉਹਨਾਂ ਨੂੰ ਲਾਭ ਵੀਰਾਂ ਨੂੰ ਮਿਲਦਾ, ਨਾ ਤੁਹਾਨੂੰ ਮਿਲਦਾ। ਵਖਰੇਵਾਂ ਬਣਦਾ ਹੈ ਸੋਚ ਦੇ ਤਲ ਦੇ ਉੱਤੇ ਵੀ ਤੁਸੀਂ ਦੂਜੇ ਨਾਲੋਂ ਵੱਖਰੇ ਢੰਗ ਦੇ ਨਾਲ ਸੋਚਦੇ ਹੋ। ਇੱਕ ਬਿਜ਼ਨਸਮੈਨ ਦੂਸਰੇ ਬਿਜ਼ਨਸਮੈਨ ਦੇ ਨਾਲੋਂ ਵੱਖਰੇ ਢੰਗ ਦੇ ਨਾਲ ਸੋਚਦਾ ਹੈ, ਮੈਂ ਆਪਣੇ ਕੰਮ ਨੂੰ ਅੱਗੇ ਲੈ ਕੇ ਕਿਵੇਂ ਜਾਣਾ ਹੈ। ਪਰ ਜੇ ਤੁਹਾਡੀ ਸੋਚਣ ਦਾ ਢੰਗ ਤਰੀਕਾ ਵੱਖਰਾ ਨਹੀਂ ਹੈ, ਜੇ ਸੋਚਣ ਦਾ ਢੰਗ ਤਰੀਕਾ ਉਵੇਂ ਦਾ ਉਵੇਂ ਹੈ, ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਮੈਂ ਦੂਜੇ ਨਾਲੋਂ ਵੱਖਰਾ? ਤੁਹਾਡੇ ਹਰ ਰੋਜ਼ ਦੇ ਹੋਣ ਵਾਲੇ ਕੰਮਾਂ ਕਾਰਾਂ ਤੋਂ ਪਤਾ ਚੱਲਦਾ ਹੈ ਤੁਸੀਂ ਵਖਰੇਵੇਂ ਵਿੱਚ ਨਹੀਂ ਹੋ। ਹਾਂ, ਤੁਹਾਡਾ ਇਸ਼ਟ ਵੱਖਰਾ ਹੈ, ਤੁਹਾਡਾ ਸਿਧਾਂਤ ਵੱਖਰਾ ਹੈ, ਤੁਹਾਡਾ ਗਿਆਨ ਵੱਖਰਾ ਹੈ, ਪਰ ਮੈਂ ਗੱਲ ਕਰ ਰਿਹਾ ਉਹ ਵੱਖਰੇ ਦਾ ਤੁਹਾਨੂੰ ਲਾਭ ਕੀ?
ਤੁਸੀਂ ਮੱਥਾ ਟੇਕਣਾ ਹੈ, ਤੁਸੀਂ ਗੁਰਦੁਆਰੇ ਜਾਣਾ ਹੈ, ਤੇ ਜਦੋਂ ਜਾਂਦੇ ਹੋ ਨਾ, ਗੱਲ ਵੀ ਇਹੀ ਕਰਦੇ ਹੋ, ਹਾਂਜੀ ਮੈਂ ਗੁਰਦੁਆਰੇ ਚੱਲਿਆ। ਕਿੱਧਰ ਚੱਲਿਆ? ਗੁਰਦੁਆਰੇ ਚੱਲਿਆ ਮੱਥਾ ਟੇਕਣ ਵਾਸਤੇ। ਅਗਲੀ ਗੱਲ ਤੇ ਹੈ ਨਹੀਂ ਨਾ ਵੀ ਮੈਂ ਗੁਰਦੁਆਰੇ ਚੱਲਿਆ ਕੁਝ ਸਿੱਖਣ ਵਾਸਤੇ, ਗੁਰਦੁਆਰੇ ਚੱਲਿਆ ਕੁਝ ਲੈਣ ਵਾਸਤੇ, ਉਹ ਤੇ ਕੰਮ ਹੀ ਨਹੀਂ ਹੈ। ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਨੇ ਤੇ ਬਦਲਦਾ ਕੀ ਹੈ? ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ, ਜਪਜੀ ਪੂਰਾ ਨਹੀਂ ਹੁੰਦਾ, ਤੁਸੀਂ ਬਾਹਰ ਭੱਜ ਜਾਂਦੇ ਹੋ। 3 ਦਿਨ ਬਾਹਰ ਗੁਰਦੁਆਰੇ ਦੇ ਲੰਗਰ ਹਾਲ ਦੇ ਅੰਦਰ ਭੀੜ ਹੁੰਦੀ ਹੈ, ਮੇਲਾ ਮਿਲਣਾ ਹੁੰਦਾ ਹੈ, ਸਭ ਕੁਝ ਹੁੰਦਾ ਹੈ ਘਰ ਦੇ ਅੰਦਰ ਜਾਂ ਗੁਰਦੁਆਰੇ ਦੇ ਅੰਦਰ। ਜਦੋਂ ਭੋਗ ਦਾ ਟਾਈਮ ਆਉਂਦਾ ਹੈ, ਬੜੀ ਸ਼ਿੱਦਤ ਦੇ ਨਾਲ ਫੇਰ ਬਹਿ ਜਾਂਦੇ ਆ ਜੀ, ਅੱਜ ਸਾਰਾ ਲਾਭ ਮਿਲ ਜਾਣਾ ਹੈ। ਗੁਰੂ ਨੂੰ ਨਿਆਣਾ ਸਮਝਦੇ ਹੋ? ਗੁਰੂ ਨੂੰ ਬੱਚਾ ਜਾਣਦੇ ਹੋ? ਗੁਰੂ ਨੂੰ ਆਪਣੇ ਵਰਗਾ ਸਮਝਦੇ ਹੋ ਵੀ ਤੁਹਾਨੂੰ ਕੋਈ ਦੋ ਫੁੱਲੜੀਆਂ ਪਾਵੇ ਵੀ ਤੁਸੀਂ ਬੜੇ ਚੰਗੇ, ਤੇ ਤੁਸੀਂ ਫੁੱਲ ਜਾਂਦੇ ਹੋ ਵੀ ਗੁਰੂ ਨੂੰ ਵੀ ਅੱਜ ਜਾ ਕੇ ਮੱਥਾ ਟੇਕ ਲਵਾਂਗੇ ਤੇ ਗੁਰੂ ਫੁੱਲ ਜਾਏਗਾ, ਸਾਡੀਆਂ ਮਨੋਕਾਮਨਾਵਾਂ ਪੂਰੀਆਂ ਕਰ ਦੇਗਾ, ਸਾਨੂੰ ਸਾਰਾ ਲਾਭ ਮਿਲ ਜਾਏਗਾ। ਗਿਆਨ ਗੁਰੂ ਏ ਤੇ ਗਿਆਨ ਨੂੰ ਮੰਨਣਾ ਪੈਣਾ ਹੈ। ਗਿਆਨ ਗੁਰੂ ਏ, ਗਿਆਨ ਨੂੰ ਅਪਲਾਈ ਕਰਨਾ ਪੈਣਾ ਹੈ। ਗੁਰੂ ਗਿਆਨ ਏ ਤੇ ਗਿਆਨ ਦੇ ਅਨੁਸਾਰ ਚੱਲਣਾ ਪੈਣਾ ਹੈ। ਗਿਆਨ ਦੇ ਹੱਥ ਆਪਣੀ ਵਾਗ ਡੋਰ ਦੇਣੀ ਪੈਣੀ ਹੈ। ਅੱਛਾ, ਵਖਰੇਵਾਂ ਕਾਹਦਾ ਹੈ? ਕਿਹੜੇ ਕੰਮ ਦਾ? ਧਾਗੇ ਤਵੀਤਾਂ ਦਾ ਤੁਹਾਡੇ ਕਿਸੇ ਗੱਲ ਦਾ ਵਖਰੇਵਾਂ ਹੈ? ਤਵੀਤ ਪਾਈ ਫਿਰਦੇ ਹੋ, ਧਾਗਿਆਂ 'ਚ ਉਲਝੇ ਫਿਰਦੇ ਹੋ, ਅੰਗੂਠਿਆਂ ਨੂੰ ਬੰਨ੍ਹੀ ਫਿਰਦੇ ਹੋ, ਬਾਹਾਂ ਡੌਲਿਆਂ ਨਾਲ ਬੰਨ੍ਹੀ ਫਿਰਦੇ ਹੋ। ਭੂਤਾਂ ਪ੍ਰੇਤਾਂ ਤੋਂ ਤੁਹਾਨੂੰ ਡਰ ਆਉਂਦਾ ਹੈ। ਭੂਤਾਂ ਪ੍ਰੇਤਾਂ ਤੋਂ ਤੇ ਮੈਂ ਸੁਣਿਆ ਸੀ ਸਾਡੇ ਜਥੇਦਾਰਾਂ ਨੂੰ ਵੀ ਡਰ ਆਉਂਦਾ ਹੈ ਵੀ ਉਸ ਕਮਰੇ 'ਚ ਨਹੀਂ ਜਾਂਦੇ, ਕਹਿੰਦੇ ਨੇ ਭੂਤ ਹੁੰਦਾ ਉੱਥੇ। ਸੂਤਕ ਪਾਤਕ ਦਾ ਤੁਸੀਂ ਵਹਿਮ ਕਰਦੇ ਹੋ, ਵਿਆਹਾਂ ਸ਼ਾਦੀਆਂ ਦਾ ਤੁਹਾਡਾ ਢੰਗ ਤਰੀਕਾ ਉੱਦਾਂ ਹੈ, ਮਰਨ ਜੰਮਣ ਦਾ ਤੁਹਾਡਾ ਢੰਗ ਤਰੀਕਾ ਉੱਦਾਂ ਹੈ, ਉੱਠਣ ਬਹਿਣ ਦਾ ਢੰਗ ਤਰੀਕਾ ਉੱਦਾਂ ਦਾ ਉੱਦਾਂ ਹੀ ਹੈ, ਤੇ ਕਹਿੰਦੇ ਹੋ ਜੀ ਅਸੀਂ ਵੱਖਰੇ ਹਾਂ। ਵੱਖਰੇ ਤਾਂ ਹੋ ਜੇ ਵੱਖਰੇ ਹੋਣ ਦਾ ਸਬੂਤ ਪੇਸ਼ ਕਰੋ। ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲਓ, ਆਪਣੀ ਸੋਚ ਨੂੰ ਬਦਲੋ, ਸੋਚ ਬਦਲੇਗੀ ਤੇ ਵਖਰੇਵਾਂ ਨਜ਼ਰ ਆਏਗਾ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।